ਡੋਂਕੀ ਰੂਟ ਦੀ ਕਹਾਣੀ। 6 ਕਿੱਲੇ ਗਹਿਣੇ ਰੱਖ 1 ਕਰੋੜ ਰੁਪਏ ਖਰਚ ਤੇ 1 ਮਹੀਨੇ ਦਾ ਲੰਬਾ ਸਫ਼ਰ, ਜਲੰਧਰ ਦੇ ਮਾਂ ਪੁੱਤ ਦਾ ਅਮਰੀਕੀ ਡ੍ਰੀਮ ਕਿਵੇਂ ਟੁੱਟ ਗਿਆ। ਸੋ ਦੋਸਤੋ, ਕੀ ਹਾਲ ਚਾਲ ਹੈ? ਉਮੀਦ ਕਰਦਾ ਹਾਂ ਕਿ ਤੁਸੀਂ ਸਾਰੇ ਹੀ ਠੀਕ ਠਾਕ ਹੋਵੋਗੇ, ਤੰਦਰੁਸਤ ਹੋਵੋਗੇ। ਦੋਸਤੋ, ਜਿਵੇਂ ਕਿ ਤੁਹਾਨੂੰ ਪਤਾ ਹੀ ਹੈ, ਪੰਜਾਬ ਨਹੀਂ ਸਗੋਂ ਇੰਡੀਆ ਵਿੱਚ ਵੀ ਬਹੁਤ ਸਾਰੇ ਲੋਕ ਡੋਂਕੀ ਲਗਾ ਕੇ 45-45 ਲੱਖ ਰੁਪਇਆ ਲਗਾ ਕੇ ਅਮਰੀਕਾ ਦਾ ਰੁਖ ਕਰ ਰਹੇ ਸੀ। ਆਪਣੇ ਚੰਗੇ ਭਵਿੱਖ ਦੇ ਖਾਤਰ ਨੌਜਵਾਨ ਆਪਣੀ ਜਾਨ ਜੋਖਮ ਦੇ ਵਿੱਚ ਪਾ ਕੇ ਜੰਗਲਾਂ ਨੂੰ ਪਾਰ ਕਰਦੇ ਹੋਏ ਅਮਰੀਕਾ ਜਾ ਰਹੇ ਸੀ। ਪਰ ਉੱਥੇ ਹੀ ਕੁਝ ਦਿਨ ਪਹਿਲਾਂ ਟਰੰਪ ਦੀ ਸਰਕਾਰ ਬਣੀ ਅਤੇ ਟਰੰਪ ਨੇ ਕੁਝ ਅਜਿਹੇ ਐਲਾਨ ਕੀਤੇ ਕਿ ਜਿਹੜੇ ਗੈਰ ਕਾਨੂੰਨੀ ਤੌਰ ਤੇ ਅਮਰੀਕਾ ਵਿੱਚ ਆਏ ਹੋਏ ਨੇ, ਉਹਨਾਂ ਨੂੰ ਵਾਪਸ ਇੰਡੀਆ ਭੇਜ ਦਿੱਤਾ। ਇੰਡੀਆ ਨਹੀਂ, ਹੋਰ ਵੀ ਜੋ ਦੇਸ਼ਾਂ ਤੋਂ ਅਮਰੀਕਾ ਦੇ ਵਿੱਚ ਗੈਰ ਕਾਨੂੰਨੀ ਢੰਗ ਨਾਲ ਆਏ ਹੋਏ ਸੀ, ਸਾਰਿਆਂ ਨੂੰ ਹੀ ਵਾਪਸ ਆਪਣੇ ਵਤਨ ਭੇਜ ਦਿੱਤਾ ਗਿਆ। ਉੱਥੇ ਹੀ 6 ਕਿੱਲੇ ਗਹਿਣੇ ਰੱਖ ਕੇ 1 ਕਰੋੜ ਰੁਪਏ ਖਰਚੇ ਤੇ 1 ਮਹੀਨੇ ਦਾ ਲੰਬਾ ਸਫ਼ਰ ਕੀਤਾ ਜਲੰਧਰ ਦੇ ਮਾਂ ਪੁੱਤ ਨੇ, ਅਤੇ ਫਿਰ ਉਹਨਾਂ ਦਾ ਅਮਰੀਕੀ ਡ੍ਰੀਮ ਕਿਵੇਂ ਟੁੱਟ ਗਿਆ, ਅੱਜ ਉਹਦੇ ਬਾਰੇ ਹੀ ਆਪਾਂ ਗੱਲਬਾਤ ਕਰਾਂਗੇ। ਸੋ ਦੋਸਤੋ, ਬਹੁਤ ਸਾਰੇ ਲੋਕਾਂ ਲਈ ਅਮਰੀਕਾ ਹੁਣ ਸਿਰਫ ਇੱਕ ਸੁਪਨਾ ਹੀ ਰਹਿ ਗਿਆ ਹੈ। ਡੋਨਾਲਡ ਟਰੰਪ ਦੀ ਵਾਪਸੀ ਉਹਨਾਂ ਲੋਕਾਂ ਲਈ ਇੱਕ ਬੁਰੇ ਸੁਪਨੇ ਵਾਂਗ ਹੈ ਜੋ ਡੋਂਕੀ ਰੂਟ ਰਾਹੀਂ ਅਮਰੀਕਾ ਪਹੁੰਚਦੇ ਹਨ। ਕਿਸ਼ਤੀ ਰਾਹੀਂ ਅਮਰੀਕਾ ਪਹੁੰਚੇ ਭਾਰਤੀਆਂ ਨੇ ਹੁਣ ਘਰ ਵਾਪਸ ਜਾਣਾ ਸ਼ੁਰੂ ਕਰ ਦਿੱਤਾ ਹੈ। ਅਮਰੀਕਾ ਨੇ ਬੁੱਧਵਾਰ ਨੂੰ ਆਪਣੇ ਫੌਜੀ ਜਹਾਜ਼ ਦੀ ਵਰਤੋਂ ਕਰਕੇ 104 ਗੈਰਕਾਨੂੰਨੀ ਭਾਰਤੀ ਪ੍ਰਵਾਸੀਆਂ ਨੂੰ ਦੇਸ਼ ਵਿੱਚੋਂ ਕੱਢ ਦਿੱਤਾ ਹੈ। ਇਹਨਾਂ ਵਿੱਚੋਂ ਜ਼ਿਆਦਾਤਰ ਹਰਿਆਣਾ, ਪੰਜਾਬ ਅਤੇ ਗੁਜਰਾਤ ਤੋਂ ਸਨ। ਉਹਨਾਂ ਵਿੱਚੋਂ ਕੁਝ ਆਪਣੀ ਜ਼ਮੀਨ ਵੇਚ ਕੇ ਅਮਰੀਕਾ ਚਲੇ ਗਏ ਅਤੇ ਕੁਝ ਕਰਜ਼ਾ ਲੈ ਕੇ, ਪਰ ਹੁਣ ਉਹਨਾਂ ਦਾ ਅਮਰੀਕਾ ਦਾ ਸੁਪਨਾ ਚਕਮਾ ਚੂਰ ਹੋ ਗਿਆ ਹੈ। ਅੱਜ ਅਸੀਂ ਜਾਣਦੇ ਹਾਂ ਇੱਕ ਮਾਂ ਅਤੇ ਪੁੱਤਰ ਦੀ ਕਹਾਣੀ ਜੋ ਡੋਂਕੀ ਰੂਟ ਰਾਹੀਂ ਅਮਰੀਕਾ ਗਏ ਸਨ। ਇਹ ਮਾਂ ਲੱਖਾਂ ਨਹੀਂ ਸਗੋਂ ਕਰੋੜਾਂ ਰੁਪਏ ਖਰਚ ਕੇ ਆਪਣੇ ਪੁੱਤਰ ਨਾਲ ਅਮਰੀਕਾ ਪਹੁੰਚੀ ਸੀ। ਮਕਸਦ ਪਤੀ ਨੂੰ ਮਿਲਣਾ ਸੀ, ਪਰ ਇੱਕ ਮਹੀਨੇ ਦੇ ਅੰਦਰ-ਅੰਦਰ ਖੇਡ ਬਦਲ ਗਈ। ਮਾਂ ਅਤੇ ਪੁੱਤਰ ਭਾਰਤ ਵਾਪਸ ਆ ਗਏ। ਟਾਈਮਜ਼ ਆਫ ਇੰਡੀਆ ਦੀ ਇੱਕ ਰਿਪੋਰਟ ਦੇ ਅਨੁਸਾਰ lovepreet ਕੌਰ 2 ਜਨਵਰੀ ਨੂੰ ਆਪਣੇ 10 ਸਾਲ ਦੇ ਬੇਟੇ ਨਾਲ ਪੰਜਾਬ ਦੇ ਕਪੂਰਥਲੇ ਜ਼ਿਲ੍ਹਾ ਛੱਡ ਕੇ ਅਮਰੀਕਾ ਵਿੱਚ ਆਪਣੇ ਪਤੀ ਨੂੰ ਮਿਲਣ ਦੇ ਸੁਪਨੇ ਨਾਲ ਆਈ ਸੀ, ਪਰ 1 ਫਰਵਰੀ ਨੂੰ ਹੀ ਉਸ ਨੂੰ ਇੱਕ ਫੌਜੀ ਜਹਾਜ਼ ਰਾਹੀਂ ਭਾਰਤ ਵਾਪਸ ਭੇਜ ਦਿੱਤਾ ਗਿਆ। lovepreet ਕੌਰ ਅਤੇ ਉਸ ਦਾ ਪੁੱਤਰ ਅਮਰੀਕਾ ਤੋਂ ਆਏ ਗੈਰਕਾਨੂੰਨੀ ਭਾਰਤੀ ਪ੍ਰਵਾਸੀਆਂ ਦੇ ਪਹਿਲੇ ਜਥੇ ਵਿੱਚ ਸਨ। lovepreet ਕੌਰ 30 ਸਾਲਾਂ ਦੀ ਹੈ। ਉਹ ਸਿਰਫ ਆਪਣੇ ਪਤੀ ਨੂੰ ਮਿਲਣ ਲਈ ਅਮਰੀਕਾ ਗਈ ਸੀ, ਇਸ ਲਈ ਉਸ ਨੇ 1 ਕਰੋੜ ਰੁਪਏ ਤੋਂ ਵੱਧ ਖਰਚ ਕੀਤੇ ਸਨ, ਪਰ ਉਸ ਦੀ ਕਿਸਮਤ ਨੇ ਉਸ ਦੇ ਲਈ ਕੁਝ ਹੋਰ ਹੀ ਲਿਖਿਆ ਹੋਇਆ ਸੀ। ਉਸ ਦਾ ਸੁਪਨਾ ਚਕਮਾ ਚੂਰ ਹੋ ਗਿਆ। ਉਸ ਨੂੰ ਆਪਣੇ ਪਤੀ ਨੂੰ ਮਿਲੇ ਬਿਨਾਂ ਹੀ ਭਾਰਤ ਵਾਪਸ ਜਾਣ ਲਈ ਮਜਬੂਰ ਕੀਤਾ ਗਿਆ। ਦਰਅਸਲ lovepreet ਕੌਰ ਦਾ ਡੋਂਕੀ ਰੂਟ ਪੰਜਾਬ ਤੋਂ ਸ਼ੁਰੂ ਹੋਇਆ ਸੀ। ਉਸ ਨੂੰ 4 ਮਹਾਦੀਪਾਂ ਵਿੱਚੋਂ ਲੰਘਣਾ ਪਿਆ। ਇਸ ਡੋਂਕੀ ਰੂਟ ਤੇ ਉਹਨਾਂ ਨੂੰ ਅਤੇ ਉਸ ਦੇ ਪਰਿਵਾਰ ਨੂੰ 1.5 ਕਰੋੜ ਰੁਪਏ ਦਾ ਭਾਰੀ ਖਰਚਾ ਆਇਆ। ਜਦੋਂ ਹਾਲਾਤ ਬਦਲੇ ਤਾਂ ਅਮਰੀਕਾ ਦੀ ਦਹਿਲੀਜ਼ ਤੇ ਖੜੀ ਸੀ। ਉਸ ਦੀ ਡੋਂਕੀ ਰੂਟ ਯਾਤਰਾ ਮੈਕਸੀਕਨ ਸਰਹੱਦ ਤੇ ਖਤਮ ਹੋਈ। ਉਸ ਨੂੰ ਉੱਥੋਂ ਹਿਰਾਸਤ ਵਿੱਚ ਲੈ ਲਿਆ ਗਿਆ। ਇਹ ਦੋਵੇਂ ਮਾਂ ਪੁੱਤ ਉਹਨਾਂ 104 ਭਾਰਤੀਆਂ ਵਿੱਚ ਸ਼ਾਮਲ ਸਨ, ਜਿਨ੍ਹਾਂ ਨੂੰ ਬੁੱਧਵਾਰ ਨੂੰ ਅਮਰੀਕੀ ਫੌਜੀ ਜਹਾਜ਼ ਰਾਹੀਂ ਅੰਮ੍ਰਿਤਸਰ ਵਾਪਸ ਭੇਜਿਆ ਗਿਆ ਸੀ। ਪਿੰਡ ਦੇ ਮੁਖੀ ਨਿਸ਼ਾਨ ਸਿੰਘ ਦੇ ਅਨੁਸਾਰ ਉਹ ਦੋਵੇਂ ਪਹਿਲਾਂ 2 ਜਨਵਰੀ ਨੂੰ ਦੁਬਈ ਪਹੁੰਚੇ ਸਨ। ਦੁਬਈ ਤੋਂ ਉਹਨਾਂ ਨੇ ਮਾਸਕੋ ਲਈ ਉਡਾਣ ਭਰੀ ਅਤੇ ਫਿਰ ਲਾਤੀਨੀ ਅਮਰੀਕੀ ਦੇਸ਼ ਵਿੱਚ ਦਾਖਲ ਹੋਏ। Lovepreet ਨੂੰ ਆਪਣੇ ਪੁੱਤਰ ਨਾਲ ਹੋਂਡੂਰਾਸ, ਗੁਆਟੇਮਾਲਾ ਅਤੇ ਮੈਕਸੀਕੋ ਰਾਹੀਂ ਅਮਰੀਕਾ ਵਿੱਚ ਦਾਖਲ ਹੋਣ ਦੀ ਕੋਸ਼ਿਸ਼ ਕਰਦੇ ਹੋਏ ਫੜੀ ਗਈ ਸੀ। ਦਰਅਸਲ ਇਹ Lovepreet ਦੀ ਇਕਲੌਤੀ ਕਹਾਣੀ ਨਹੀਂ ਹੈ। Lovepreet ਅਤੇ ਉਸ ਦੇ ਪਰਿਵਾਰ ਦੀ ਕਹਾਣੀ ਪੰਜਾਬ ਦੇ ਸੈਂਕੜਾ ਪਰਿਵਾਰਾਂ ਦੀ ਕਹਾਣੀ ਵਰਗੀ ਹੈ, ਜਿਨ੍ਹਾਂ ਨੇ ਅਮਰੀਕੀ ਸੁਪਨੇ ਨੂੰ ਪੂਰਾ ਕਰਨ ਲਈ ਆਪਣੀ ਜ਼ਮੀਨ ਵੀ ਗਿਰਵੀ ਰੱਖ ਦਿੱਤੀ ਸੀ। Lovepreet ਦੇ ਪਰਿਵਾਰ ਕੋਲ 6 ਏਕੜ ਵਾਹੀਯੋਗ ਜ਼ਮੀਨ ਹੈ, ਜੋ ਇਸ ਯਾਤਰਾ ਲਈ ਗਿਰਵੀ ਰੱਖੀ ਗਈ ਸੀ। ਕੁਝ ਪੈਸੇ ਉਸਦੇ ਪਤੀ ਨੇ ਭੇਜੇ ਸਨ, ਜੋ ਅਮਰੀਕਾ ਵਿੱਚ ਰਹਿੰਦਾ ਹੈ, ਅਤੇ ਬਾਕੀ ਰਕਮ ਕਰਜ਼ਾ ਲੈ ਕੇ ਇਕੱਠੀ ਕੀਤੀ ਗਈ ਸੀ। ਖਬਰਾਂ ਅਨੁਸਾਰ Lovepreet ਦਾ ਪਤੀ ਸਾਲਾਂ ਤੋਂ ਅਮਰੀਕਾ ਵਿੱਚ ਸੀ। ਉਸਨੇ ਆਪਣੇ ਪਤੀ ਨੂੰ ਮਿਲਣ ਲਈ ਡੋਂਕੀ ਰੂਟ ਚੁਣਿਆ। ਡੋਂਕੀ ਰੂਟ ਕਈ ਦੇਸ਼ਾਂ ਵਿੱਚੋਂ ਲੰਘਦਾ ਇੱਕ ਖਤਰਨਾਕ ਰਸਤਾ ਹੈ। ਮਨੁੱਖੀ ਤਸਕਰੀ ਕਰਨ ਵਾਲੇ ਗਿਰੋਹ ਲੋਕਾਂ ਨੂੰ ਇਹਨਾਂ ਖਤਰਨਾਕ ਯਾਤਰਾ ਤੇ ਭੇਜਦੇ ਹਨ ਅਤੇ ਬਦਲੇ ਵਿੱਚ ਉਹਨਾਂ ਤੋਂ ਭਾਰੀ ਰਕਮ ਵਸੂਲਦੇ ਹਨ। ਡੋਂਕੀ ਰੂਟ ਤੇ ਯਾਤਰਾ ਬਹੁਤ ਹੀ ਖਤਰਨਾਕ ਅਤੇ ਜੋਖਮ ਭਰੀ ਹੈ। ਡੋਂਕੀ ਰੂਟ ਯਾਤਰਾ ਆਮ ਤੌਰ ਤੇ ਦੁਬਈ ਜਾਂ ਸ਼ਾਰਜਾਹ ਵਰਗੇ ਪੱਛਮੀ ਏਸ਼ੀਆਈ ਹਵਾਈ ਅੱਡੇ ਤੋਂ ਸ਼ੁਰੂ ਹੁੰਦੀ ਹੈ। ਇੱਥੇ ਲੋਕਾਂ ਨੂੰ ਅਰਬ ਬਾਈਜਾਨ ਜਾਂ ਤੁਰਕੀ ਵਰਗੇ ਦੇਸ਼ਾਂ ਵਿੱਚੋਂ ਲੰਘਾਇਆ ਜਾਂਦਾ ਹੈ। ਇਸ ਤੋਂ ਬਾਅਦ ਉਹ ਅਟਲਾਂਟਿਕ ਪਾਰ ਕਰਦੇ ਹਨ ਅਤੇ ਪਨਾਮਾ ਵਰਗੇ ਦੇਸ਼ ਵਿੱਚ ਪਹੁੰਚਦੇ ਹਨ ਅਤੇ ਅੰਤ ਵਿੱਚ ਐਲ ਸੈਲਵਾਡੋਰ ਰਾਹੀਂ ਮੈਕਸੀਕੋ ਪਹੁੰਚਦੇ ਹਨ। ਸਭ ਤੋਂ ਖਤਰਨਾਕ ਯਾਤਰਾ ਅਟਲਾਂਟਿਕ ਪਾਰ ਕਰਨ ਤੋਂ ਬਾਅਦ ਸ਼ੁਰੂ ਹੁੰਦੀ ਹੈ। ਇੱਥੇ ਸਥਾਨਕ ਏਜੰਟ ਗੁਆਟੇਮਾਲਾ ਤੋਂ ਮੈਕਸੀਕੋ ਜਾਣ ਲਈ ਗੁਪਤ ਰੂਪ ਵਿੱਚ ਟੈਕਸੀਆਂ ਦਾ ਪ੍ਰਬੰਧ ਕਰਦੇ ਹਨ। ਇਹ 500 ਤੋਂ 600 ਕਿਲੋਮੀਟਰ ਲੰਬਾ ਸਫ਼ਰ 12 ਤੋਂ 15 ਘੰਟਿਆਂ ਵਿੱਚ ਪੂਰਾ ਹੋ ਜਾਂਦਾ ਹੈ ਅਤੇ ਇਸ ਦੌਰਾਨ ਕਈ ਚੌਕੀਆਂ ਪਾਰ ਕਰਨੀਆਂ ਪੈਂਦੀਆਂ ਹਨ। ਪ੍ਰਵਾਸੀ ਤਿਜੁਆਨਾ ਜਾਂ ਮੈਕਸੀਕਲੇ ਵਰਗੇ ਸਰਹੱਦੀ ਸ਼ਹਿਰਾਂ ਤੱਕ ਪਹੁੰਚਣ ਲਈ ਹਜ਼ਾਰਾਂ ਕਿਲੋਮੀਟਰ ਦੀ ਯਾਤਰਾ ਕਰਦੇ ਹਨ ਅਤੇ ਉੱਥੇ ਅਮਰੀਕਾ ਵਿੱਚ ਦਾਖਲ ਹੋਣ ਦਾ ਮੌਕਾ ਲੱਭਦੇ ਹਨ। Lovepreet ਅਤੇ ਉਸ ਦਾ ਪੁੱਤਰ ਮੈਕਸੀਕਨ ਸਰਹੱਦ ਤੇ ਫੜੇ ਗਏ। ਇੱਥੇ ਇਹ ਗੱਲ ਧਿਆਨ ਦੇਣ ਯੋਗ ਹੈ ਕਿ ਇਹ ਪਹਿਲੀ ਵਾਰ ਹੈ ਜਦੋਂ ਲੋਕਾਂ ਨੂੰ ਭਾਰਤ ਵਾਪਸ ਭੇਜਣ ਲਈ ਅਮਰੀਕੀ ਫੌਜੀ ਜਹਾਜ਼ ਦੀ ਵਰਤੋਂ ਕੀਤੀ ਗਈ ਹੈ। ਇਸ ਦੇ ਲਈ ਪ੍ਰਤੀ ਵਿਅਕਤੀ ਅਨੁਮਾਨਿਤ ਲਾਗਤ $4675 ਹੈ। ਹੁਣ ਤੱਕ ਸਿਰਫ 104 ਲੋਕ ਭਾਰਤ ਆਏ ਹਨ, ਹੋਰ ਵੀ ਆਉਣ ਦੀ ਸੰਭਾਵਨਾ ਹੈ। ਸੋ ਦੋਸਤੋ, ਕੀ ਫਾਇਦਾ ਹੋਇਆ? ਆਪਣੀ ਜ਼ਮੀਨ ਵੀ ਗਹਿਣੇ ਰੱਖ ਦਿੱਤੀ ਅਤੇ ਜੋ ਘਰ ਵਾਲਾ ਸੀ ਉਸਨੇ ਵੀ ਜੋ ਕੁਝ ਕਮਾਇਆ ਸੀ ਆਪਣੇ ਪਰਿਵਾਰ ਨੂੰ ਦੇਖਣ ਦੇ ਲਈ ਡੋਂਕੀ ਰਾਹੀਂ ਅਮਰੀਕਾ ਬੁਲਾਉਣ ਦੇ ਚੱਕਰ ਦੇ ਵਿੱਚ ਉਹ ਵੀ ਗਵਾ ਦਿੱਤਾ। ਪਰ ਦੂਜੇ ਪਾਸੇ ਇਹ ਵੀ ਹੈ ਕਿ ਕਈ ਸਾਲਾਂ ਤੋਂ ਆਪਣੇ ਬੱਚਿਆਂ ਨੂੰ ਦੇਖਣ ਨੂੰ ਤਰਸ ਰਿਹਾ ਸੀ। ਭਾਵੇਂ ਕੋਈ ਵੀ ਹੋਵੇ, ਪਿਓ ਤਾਂ ਪਿਓ ਹੀ ਹੁੰਦਾ ਹੈ। ਉਹ ਆਪਣੇ ਬੱਚਿਆਂ ਨੂੰ ਮਿਲਣ ਲਈ ਤਰਸ ਰਿਹਾ ਸੀ ਅਤੇ ਉਹਨਾਂ ਨੇ ਡੋਂਕੀ ਦਾ ਰਸਤਾ ਅਪਣਾਇਆ, ਪਰ ਉਸ ਦੀ ਪਤਨੀ ਅਤੇ ਬੱਚੇ ਦੀ ਕਿਸਮਤ ਐਨੀ ਮਾੜੀ ਕਿ ਮੈਕਸੀਕੋ ਦੇ ਬਾਰਡਰ ਤੇ ਹੀ ਫੜੇ ਗਏ ਅਤੇ ਉਹਨਾਂ ਨੂੰ ਜਿਹੜੇ ਬੁੱਧਵਾਰ ਨੂੰ ਅੰਮ੍ਰਿਤਸਰ ਜਹਾਜ਼ ਆਏ ਨੇ, ਪਹਿਲੇ ਜਥੇ ਦੇ ਵਿੱਚ ਹੀ ਉਹਨਾਂ ਨੂੰ ਵਾਪਸ ਪੰਜਾਬ ਭੇਜ ਦਿੱਤਾ ਗਿਆ। ਹਲੇ ਹੋਰ ਵੀ ਕਿੰਨੇ ਗੈਰ ਕਾਨੂੰਨੀ ਤੌਰ ਤੇ ਭਾਰਤ ਤੋਂ ਗਏ ਹੋਏ ਸਰਹੱਦਾਂ ਤੇ ਬੈਠੇ ਨੇ, ਜਦੋਂ ਉਹ ਉੱਥੇ ਦਾਖਲ ਹੀ ਨਹੀਂ ਹੋ ਸਕਦੇ, ਉੱਥੇ ਜਾ ਕੇ ਵੀ ਉਹਨਾਂ ਨੂੰ ਕੀ ਫਾਇਦਾ? ਹੁਣ ਤਾਂ ਪੈਸੇ ਵੀ ਉਹਨਾਂ ਦੇ ਹੱਥੋਂ ਗਏ ਅਤੇ ਜ਼ਮੀਨ ਵੀ। ਪਤਾ ਨਹੀਂ ਲੋਕ 45-45 ਲੱਖ ਲਾ ਕੇ ਆਪਣੀ ਜਾਨ ਜੋਖਮ ਦੇ ਵਿੱਚ ਪਾ ਕੇ ਅਮਰੀਕਾ ਕਿਉਂ ਜਾਣਾ ਚਾਹੁੰਦੇ ਨੇ। ਪੰਜਾਬ ਦੇ ਵਿੱਚ ਹੀ, ਇੰਡੀਆ ਦੇ ਵਿੱਚ ਹੀ ਰਹਿ ਕੇ ਕੋਈ ਕਿਉਂ ਨਹੀਂ ਆਪਣਾ ਬਿਜ਼ਨਸ ਕਰਨਾ ਚਾਹੁੰਦਾ? ਉੱਥੇ ਕਿਉਂ ਅੰਗਰੇਜ਼ਾਂ ਦੇ ਗੁਲਾਮ ਹੋਣਾ ਚਾਹੁੰਦੇ ਨੇ? ਇੱਥੇ ਕਿਉਂ ਨਹੀਂ ਮਾਲਕ ਬਣ ਕੇ ਕੰਮ ਕਰਨਾ ਚਾਹੁੰਦੇ? ਜ਼ਿਆਦਾਤਰ ਤਾਂ ਲੋਕ ਇੱਥੋਂ ਸਰਕਾਰਾਂ ਤੋਂ ਅੱਕੇ ਹੋਏ ਬਾਹਰ ਦਾ ਰੁੱਖ ਅਪਣਾਉਂਦੇ ਨੇ, ਰਸਤਾ ਅਪਣਾਉਂਦੇ ਨੇ। ਪਰ ਇੱਥੇ ਦੀਆਂ ਸਰਕਾਰਾਂ ਇੰਨੀ ਗੰਦੀਆਂ ਨੇ ਕਿ ਇੰਨੀ ਇੰਨੀ ਪੜ੍ਹਾਈ ਹੋਣ ਦੇ ਬਾਵਜੂਦ ਵੀ ਉਹਨਾਂ ਨੂੰ ਕੋਈ 10-12 ਹਜ਼ਾਰ ਦਾ ਕੰਮ ਕਰਨਾ ਪੈਂਦਾ ਹੈ ਕਿਸੇ ਫੈਕਟਰੀ ਦੇ ਵਿੱਚ ਲੱਗ ਕੇ। ਜੇਕਰ ਸਾਡੀਆਂ ਸਰਕਾਰਾਂ ਹੀ ਆਪਣੇ ਪੰਜਾਬ ਬਾਰੇ ਸੋਚ ਲੈਣ, ਆਪਣੇ ਇੰਡੀਆ ਬਾਰੇ ਸੋਚ ਲੈਣ, ਤਾਂ ਫਿਰ ਨੌਜਵਾਨ ਪੀੜ੍ਹੀ ਨੂੰ ਬਾਹਰ ਜਾਣ ਦੀ ਕੀ ਲੋੜ ਹੈ? ਪਰ ਦੋਸਤੋ, ਜਦੋਂ ਜਲੰਧਰ ਦੇ ਮਾਂ ਪੁੱਤ ਦੀ ਇਹ ਕਹਾਣੀ ਸੁਣੀ ਤਾਂ ਇੱਕ ਵਾਰ ਤਾਂ ਅੱਖਾਂ ਦੇ ਵਿੱਚ ਹੰਝੂ ਆ ਗਏ ਕਿ ਕਿਸੇ ਦੀ ਕਿਸਮਤ ਐਨੀ ਮਾੜੀ ਵੀ ਹੋ ਸਕਦੀ ਹੈ ਕਿ ਬਿਲਕੁਲ ਮੰਜ਼ਿਲ ਤੇ ਜਾ ਕੇ ਵਾਪਿਸ ਆ ਗਏ। ਵਾਹਿਗੁਰੂ ਸੱਚੇ ਪਾਤਸ਼ਾਹ ਇਹਨਾਂ ਨੂੰ ਬਲ ਬਖਸ਼ੇ, ਹਿੰਮਤ ਬਖਸ਼ੇ ਅਤੇ ਇੱਕ ਨੰਬਰ 'ਚ ਹੀ ਇਹਨਾਂ ਦਾ ਪਤੀ ਇਹਨਾਂ ਨੂੰ ਉੱਥੇ ਬੁਲਾ ਲਵੇ। ਸੋ ਦੋਸਤੋ, ਬਾਕੀ ਤੁਹਾਡਾ ਇਸ ਬਾਰੇ ਕੀ ਕਹਿਣਾ ਹੈ? ਆਪਣੇ ਰਾਏ, ਆਪਣੇ ਵਿਚਾਰ ਕਮੈਂਟ ਬਾਕਸ ਦੇ ਵਿੱਚ ਜਰੂਰ ਸਾਂਝੇ ਕਰਿਓ। ਮਿਲਦੇ ਹਾਂ ਇੱਕ ਹੋਰ ਸਟੋਰੀ ਦੇ ਨਾਲ, ਇੱਕ ਹੋਰ ਜਾਣਕਾਰੀ ਦੇ ਨਾਲ। ਉਦੋਂ ਤੱਕ ਦੇ ਲਈ ਧੰਨਵਾਦ।